ਵਾਹਿਗੁਰੂ ਜੀ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਸਮ ਪਾਤਸ਼ਾਹ ਦੀ ਜੀਵਨੀ ਸਰਬਣ ਕਰੋ ਜੀ। ਕੱਲ੍ਹ ਆਪਾਂ ਇੱਥੋਂ ਤੱਕ ਸਰਬਣ ਕੀਤਾ ਸੀ ਕਿ ਉਸ ਸਮੇਂ ਸਾਰਿਆਂ ਦੇ ਮਨ ਬਹੁਤ ਹੀ ਪ੍ਰਸੰਨ ਸਨ। ਕਿਸੇ ਦਾ ਵੀ ਉੱਠਣ ਨੂੰ ਮਨ ਨਹੀਂ ਸੀ ਕਰ ਰਿਹਾ। ਉਹ ਸੁੱਖ ਪ੍ਰਾਪਤ ਕਰਦੇ ਹੋਏ ਅਜਿਹੇ ਬਚਨ ਕਹਿੰਦੇ, ਅਜਿਹਾ ਉਤਸਵ ਸਮਾਗਮ ਕਿਸੇ ਤਰ੍ਹਾਂ ਵੀ ਕਿਤੇ ਨਹੀਂ ਵੇਖਿਆ। ਅਜਿਹਾ ਵਿਸ਼ਾਲ ਆਨੰਦ ਪੈਦਾ ਹੋਇਆ ਕਿ ਉਹਨਾਂ ਬਰਾਤੀਆਂ ਦੇ ਹਿਰਦਿਆਂ ਵਿੱਚੋਂ ਸਮਾਂ ਅਤੇ ਸਥਾਨ ਵੀ ਵਿਸਰ ਗਿਆ ਸੀ। ਮਸਾਂ-ਮਸਾਂ ਪਾਣੀ ਲੈ ਕੇ ਤਦ ਸਾਰਿਆਂ ਨੇ ਹੱਥ ਧੋਤੇ। ਫਿਰ ਉਹਨਾਂ ਬਰਾਤੀਆਂ ਨੂੰ ਖਾਣ ਲਈ ਪਾਨਾਂ ਦੇ ਬੀੜੇ ਦਿੱਤੇ, ਜਿਨ੍ਹਾਂ ਦੇ ਖਾਣ ਨਾਲ ਉਹਨਾਂ ਦੇ ਮੂੰਹ ਵੀ ਲਾਲ ਰੰਗ ਦੇ ਬਣ ਗਏ। ਉਹਨਾਂ ਨੂੰ ਜਿੰਨਾ ਵੀ ਉਚਿਤ ਸੀ ਧਨ ਦਿੱਤਾ ਗਿਆ। ਸੰਪੂਰਨ ਗੁਰੂ ਜੀ ਉੱਥੋਂ ਉੱਠ ਕੇ ਚੱਲ ਪਏ। ਉਸ ਵੇਲੇ ਬ੍ਰਾਹਮਣ ਨੇ ਸਾਹਮਣੇ ਆ ਕੇ ਕਿਹਾ ਕਿ ਸਾਰੀਆਂ ਇਸਤਰੀਆਂ ਦੀ ਇੱਛਾ ਹੈ ਕਿ ਲਾੜਾ ਗੁਰੂ ਜੀ ਚੱਲ ਕੇ ਇੱਧਰ ਇਸਤਰੀਆਂ ਵੱਲ ਆ ਜਾਵੇ, ਤਾਂ ਕਿ ਉਹ ਕੁੱਲ ਦੀਆਂ ਰੀਤਾਂ ਅਨੁਸਾਰ ਸ਼ਗਨ ਮਨਾਉਣ। ਬ੍ਰਾਹਮਣ ਇਸ ਤਰ੍ਹਾਂ ਕਹਿ ਕੇ ਗੁਰੂ ਜੀ ਨੂੰ ਲੈ ਕੇ ਉੱਧਰ ਨੂੰ ਚੱਲ ਪਿਆ, ਜਿੱਥੇ ਇਸਤਰੀਆਂ ਇੱਕ ਥਾਂ ਤੇ ਇਕੱਠੀਆਂ ਹੋਈਆਂ ਸਨ। ਗੁਰੂ ਜੀ ਬਹੁਤ ਪ੍ਰਸੰਨਤਾ ਨਾਲ ਹੱਸਦੇ ਹੋਏ ਉੱਧਰ ਨੂੰ ਚਲੇ ਗਏ। ਉਹਨਾਂ ਦੇ ਨੇਤਰ ਕਮਲ ਦੇ ਫੁੱਲ ਦੀਆਂ ਪੰਖੜੀਆਂ ਵਰਗੇ ਸਨ। ਲਾੜੇ ਗੁਰੂ ਜੀ ਦਾ ਵਿਸ਼ੇਸ਼ ਸਰੂਪ ਵੇਖ ਕੇ ਉਹ ਆਨੰਦ ਧਾਰ ਕੇ ਗੱਲਾਂ ਕਰਦੀਆਂ ਹੋਈਆਂ ਕਹਿੰਦੀਆਂ, ਇਹਨਾਂ ਦਾ ਸੁੰਦਰ ਸਰੀਰ ਹੈ ਅਤੇ ਲੰਮੀਆਂ ਬਾਹਾਂ ਹਨ। ਕਮਲ ਦੀਆਂ ਪੱਤੀਆਂ ਵਰਗੇ ਨੈਣ ਬਹੁਤ ਭਾਰੇ ਹਨ। ਕਈ ਇਸਤਰੀਆਂ ਗੁਰੂ ਜੀ ਨੂੰ ਪੂਰਨ ਜਾਣਦੀਆਂ ਅਤੇ ਵੇਖ ਕੇ ਸੀਸ ਨਿਵਾਉਂਦੀਆਂ। ਕਈ ਇੱਕ ਗੁਰੂ ਜੀ ਦੇ ਨਾਲ ਹਾਸਾ ਮਜ਼ਾਕ ਕਰਦੀਆਂ ਹੋਈਆਂ ਹੱਸਦੀਆਂ ਅਤੇ ਪ੍ਰੇਮ 'ਚ ਰੰਗੀਆਂ ਬਿਲਹਾਰ ਜਾਂਦੀਆਂ ਸਨ। ਉਹ ਕਹਿੰਦੀਆਂ, ਜਿਵੇਂ ਜੀਤ ਕੌਰ ਦਾ ਸਰੀਰ ਸੁੰਦਰ ਹੈ, ਉਸੇ ਤਰ੍ਹਾਂ ਹੀ ਪੂਰਨ ਗੁਰੂ ਜੀ ਸੁੰਦਰ ਲਾੜੇ ਹਨ। ਇਹ ਜੋੜੀ ਇੱਕ ਸਮਾਨ ਬਹੁਤ ਸੁੰਦਰ ਹੈ। ਤੁਸੀਂ ਦੋਵੇਂ ਮਿਲ ਕੇ ਕਰੋੜਾਂ ਸਾਲ ਜਿਉਂਦੇ ਰਹੋ। ਗੁਰੂ ਜੀ ਦੀ ਇਹ ਦਾਸੀ ਸੇਵਿਕਾ ਵੱਡੇ ਭਾਗਾਂ ਵਾਲੀ ਹੋਵੇਗੀ। ਬਹੁਤ ਵੱਡੀ ਸਾਧਨਾ ਅਤੇ ਤਪ ਤੋਂ ਬਾਅਦ ਜੀਤ ਕੌਰ ਨੂੰ ਇਹ ਫਲ ਮਿਲਿਆ ਹੈ। ਜਿਵੇਂ ਸ੍ਰੇਸ਼ਟਤਾ ਵਾਲੀ ਚਿੱਤਰਾ ਚੰਦਰਮਾ ਦੀ ਇਸਤਰੀ ਤਾਰਾ ਦਾ ਬਹੁਤੀ ਸੁੰਦਰਤਾ ਵਾਲੇ ਚੰਦਰਮਾ ਨਾਲ ਸ਼ੁੱਧ ਪ੍ਰੇਮ ਸੀ, ਜਿਵੇਂ ਕ੍ਰਿਸ਼ਨ ਜੀ ਦੇ ਨਾਲ ਉਹਨਾਂ ਦੀ ਵਿਆਹੁਤਾ ਇਸਤਰੀ ਸਤੀ ਭਾਮਾ ਮਿਲ ਕੇ ਸੁੱਖਾਂ ਦੇ ਘਰ ਰਹਿੰਦੀ ਸੀ, ਉਸੇ ਤਰ੍ਹਾਂ ਪੂਰਨ ਰੂਪ ਗੁਰੂ ਜੀ ਨਾਲ ਆਨੰਦ ਚਿੱਤ ਵਾਲੀ ਮਾਤਾ ਜੀਤੋ ਜੀ ਬਹੁਤ ਸੋਭਣਗੇ। ਜਿਸ ਤਰ੍ਹਾਂ ਰਾਮਚੰਦਰ ਜੀ ਅਤੇ ਸੀਤਾ ਜੀ ਨੇ ਆਪਣਾ ਪ੍ਰੇਮ ਨਿਭਾਇਆ ਸੀ। ਸੁੰਦਰ ਇਸਤਰੀਆਂ ਚੰਚਲ ਅਤੇ ਸੋਹਣੇ ਨੇਤਰਾਂ ਨਾਲ ਗੁਰੂ ਜੀ ਨੂੰ ਸੁੰਦਰ ਰਾਜਕੁਮਾਰ ਦੇ ਰੂਪ ਵਿੱਚ ਚਿਤਵ ਰਹੀਆਂ ਸਨ। ਇਸ ਤਰ੍ਹਾਂ ਬੋਲ ਕੇ ਉਹਨਾਂ ਨੇ ਸ਼ਗਨ ਮਨਾਏ ਅਤੇ ਗੁਰੂ ਜੀ ਨੂੰ ਵੇਖ ਕੇ ਆਨੰਦ ਪ੍ਰਾਪਤ ਕੀਤਾ। ਸਾਰੀਆਂ ਚਾਰੇ ਪਾਸਿਆਂ ਤੋਂ ਮਿਲ ਕੇ ਇਕੱਠੀਆਂ ਹੋਈਆਂ ਅਤੇ ਗੁਰੂ ਜੀ ਦੀ ਵਡਿਆਈ ਤੇ ਮਹਿਮਾ ਵੇਖ ਕੇ ਉਹਨਾਂ ਦੇ ਅੱਗੇ ਸਿਰ ਨਿਵਾਏ। ਉਸ ਵੇਲੇ ਵੱਡੇ ਭਾਗਾਂ ਵਾਲੀ ਗੁਰੂ ਜੀ ਦੀ ਸੱਸ ਨੇ ਬਹੁਤ ਪਿਆਰ ਦੇ ਨਾਲ ਉਹਨਾਂ ਨੂੰ ਆਪਣੀ ਗੋਦੀ ਵਿੱਚ ਬਿਠਾਇਆ। ਉਹ ਗੁਰੂ ਜੀ ਦੇ ਸਿਰ ਉੱਤੇ ਹੱਥ ਫੇਰ ਕੇ ਸ਼ਲਾਘਾ ਸਿਫਤ ਕਰਦੇ। ਉਹਨਾਂ ਨੇ ਮਨ ਵਿੱਚ ਡਰ ਮੰਨਿਆ ਕਿ ਨਜ਼ਰ ਨਾ ਲੱਗ ਜਾਵੇ। ਗੁਰੂ ਜੀ ਦੀਆਂ ਸਾਲੀਆਂ ਵਿਲਹਾਰ ਹੋ ਕੇ ਕਈ ਤਰ੍ਹਾਂ ਦਾ ਹਾਸਾ ਮਜ਼ਾਕ ਕਰਕੇ ਸਿੱਠਣੀਆਂ ਦਿੰਦੀਆਂ। ਹਿਰਦੇ ਦੇ ਵਿੱਚ ਪ੍ਰੇਮ ਧਾਰਨ ਕਰਕੇ ਅਤੇ ਮਿੱਠਾ ਬੋਲਦੇ ਹੋਏ ਉਹਨਾਂ ਨੇ ਉਸ ਜੀਤ ਕੌਰ ਨੂੰ ਸ੍ਰੇਸ਼ਟ ਗੁਰੂ ਜੀ ਦੇ ਯੋਗ ਆਖਿਆ। ਇਸ ਤਰ੍ਹਾਂ ਗੁਰੂ ਜੀ ਸਾਰਿਆਂ ਨੂੰ ਮਿਲ ਕੇ ਸ੍ਰੇਸ਼ਟ ਤਰੀਕਿਆਂ ਨਾਲ ਮਨਭਾਉਂਦਾ ਹਾਸਾ ਮਜ਼ਾਕ ਕਰਦੇ ਰਹੇ। ਤਦ ਸਮਾਂ ਹੋਇਆ ਜਾਣ ਕੇ ਕਲਗੀਧਰ ਗੁਰੂ ਜੀ ਬਾਹਰ ਨਿਕਲੇ ਅਤੇ ਬਰਾਤ ਵਾਲੇ ਸਥਾਨ ਜੰਝ ਘਰ ਵਿਖੇ ਆ ਗਏ। ਉਹ ਸਿੰਘਾਸਨ ਗੱਦੀ ਦੇ ਨਾਲ ਢੋਲ ਲਾ ਕੇ ਬੈਠੇ ਹੋਏ ਸ਼ੋਭਾ ਪਾ ਰਹੇ ਸਨ। ਉੱਥੇ ਆਉਣ ਵਾਲੇ ਸਾਰੇ ਗੁਰੂ ਜੀ ਅੱਗੇ ਸੀਸ ਨਿਵਾ ਰਹੇ ਸਨ। ਸਾਰੇ ਗੁਰੂ ਜੀ ਦੇ ਆਲੇ ਦੁਆਲੇ ਇਸ ਤਰ੍ਹਾਂ ਘੇਰਾ ਪਾ ਕੇ ਖੜ੍ਹ ਗਏ ਜਿਵੇਂ ਪੂਰਨਮਾਸੀ ਦਾ ਪੂਰਾ ਚੰਦਰਮਾ ਤਾਰਿਆਂ ਦੇ ਵਿੱਚ ਸੋਭਾ ਪਾ ਰਿਹਾ ਹੋਵੇ। ਸੰਗਤਾਂ ਨੇ ਫਿਰ ਨਿਮਾਣੇ ਹੋ ਕੇ ਹੱਥ ਜੋੜਦੇ ਹੋਏ ਬਹੁਤ ਪ੍ਰੇਮ ਦੇ ਨਾਲ ਗੁਰੂ ਜੀ ਦੇ ਡੇਰੇ ਦਾ ਉਤਾਰਾ ਉੱਥੇ ਹੀ ਰੱਖ ਲਿਆ। ਸਤਿਗੁਰੂ ਜੀ ਨੇ ਕਈ ਦਿਨ ਉੱਥੇ ਹੀ ਡੇਰਾ ਲਾ ਕੇ ਟਿਕਾਣਾ ਕੀਤਾ। ਉਹ ਸੰਗਤਾਂ ਦੇ ਪ੍ਰੇਮ ਨੂੰ ਵੇਖ ਕੇ ਉਹਨਾਂ ਦੀਆਂ ਇੱਛਾਵਾਂ ਪੂਰੀਆਂ ਕਰਦੇ। ਉੱਥੇ ਅਨੇਕ ਪ੍ਰਕਾਰ ਦੇ ਕੌਤਕ ਤਮਾਸ਼ੇ ਹੁੰਦੇ, ਜਾਣੋ ਵੱਡਾ ਮੇਲਾ ਲੱਗਿਆ ਹੋਇਆ ਸੀ। ਬਾਣੀਏ ਆਪਣੇ ਲਾਭ ਦੇ ਲਈ ਧਨ ਕਮਾਉਂਦੇ ਅਤੇ ਸਤਿਗੁਰੂ ਜੀ ਦੇ ਦਰਸ਼ਨ ਕਰਕੇ ਨਿਹਾਲ ਹੋ ਜਾਂਦੇ ਸੀ। ਵਾਹਿਗੁਰੂ ਜੀ। ਬਾਕੀ ਆਪਾਂ ਕੱਲ੍ਹ ਨੂੰ ਸਰਵਣ ਕਰਾਂਗੇ ਗੁਰੂ ਜੀ ਵੱਲੋਂ ਬਰਛੇ ਦੇ ਨਾਲ ਚਸ਼ਮਾ ਚਲਾਉਣਾ, ਇਹ ਆਪਾਂ ਕੱਲ੍ਹ ਨੂੰ ਸਰਵਣ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।